ਹੁੰਦੇ ਆ ਜੀ। ਇੱਕ ਹੋਰ ਕਬੂਤਰ ਤੁਸੀਂ ਤਾੜਿਆ ਹੋਇਆ ਨਾਲ।
ਇਹ ਮੁੱਲ ਵਾਲਿਆਂ ਦਾ ਆਲਮ ਜੀ।
ਉਹ ਤਾਂ ਰਾਜਨ ਵਾਲੇ ਉਹੀ ਆ ਗਏ ਜੀ।
ਇਹ ਉਹੀ ਹੈ।
ਇਹ ਰਾਜਨ ਵਾਲਿਆਂ 'ਚ ਹੀ ਆ ਗਿਆ ਜੀ ਕਬੂਤਰ।
ਹਾਂਜੀ, ਇਹ ਚੇਤ ਸਿੰਘ ਵਾਲੀ ਆ ਗਈ ਹੈ,
ਹਾਂ, ਚੇਸੂ ਦਾ ਪਿਓ ਹੈ।
ਉਹਦਾ ਪਿਓ।
ਹਾਂ।
ਲਓ ਜੀ, ਇਹ ਇਹਨਾਂ ਦੇ ਹੈਗੇ ਆ ਸਟਾਰ ਕਬੂਤਰ।
ਚੇਸ
ਇਹ ਵੀ ਰਾਜਨ ਵਾਲਿਆਂ ਚੋਂ ਹੈ ਜੀ ਕਬੂਤਰ।
ਇਹਦੀ ਪੱਠੀ ਸੀ
ਪੱਟ ਦਾਦੀ ਉਹ ਹੈ, ਦਾਦਾ ਰਹਿ ਗਿਆ ਜੀ।
ਜਿਹੜੀ ਗੁਰਦੇਵ ਕੇ ਕਲੱਬ ਚ ਉੱਡੀ,
ਚੇਤ ਸਿੰਘ ਵਾਲੇ ਹੈ ਕਲੱਬ ਚ।
ਚੇਤ ਸਿੰਘ ਵਾਲੇ ਜਿਹੜੀ ਉੱਡੀ, ਇਹਦੀ ਪੱਠੀ ਸੀ।
ਕੱਲੀ ਰਹਿ ਗਈ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਹੁਣ ਵੀ ਇਹ ਉਡਾ ਰਹੇ ਹੋ ਕਿ ਬੱਚਿਆਂ 'ਚ ਪਾਤੀ ਜੀ?
ਨਹੀਂ ਨਹੀਂ, ਇਹ ਬੱਚਿਆਂ ਤੇ।
ਬੱਚਿਆਂ ਤੇ ਪਾਤੇ ਤੁਸੀਂ।
ਹਾਂਜੀ,
ਲਓ ਜੀ, ਆ ਵਿੱਚ ਛੱਡੋ। ਇੱਕ ਆਹ ਗਾਲੜ ਹੈ ਜੀ,
ਇਹ ਵੱਡਾ ਗਾਲੜ। ਹਾਂਜੀ, ਤਾਰੀ ਕਿਉਂ ਆਇਆ ਇਹ ਵੀ।
ਤਾਰੀ ਕੇ ਘਰੋਂ ਆਇਆ ਜੀ ਇਹ ਜੀ।
ਹਾਂਜੀ, ਬਹੁਤ ਚੰਗੇ ਕਬੂਤਰ ਨੇ।
ਇਹਨਾਂ ਦੇ ਤੁਸੀਂ ਦੱਸਿਆ ਸੀ ਵੀ ਇਹਨਾਂ ਦੇ ਜਿਹੜੇ ਪੂਛ 'ਚ ਖੰਭ ਹੈ 14 ਹੁੰਦੇ ਆ।
14, ਹਾਂਜੀ, ਤਕਰੀਬਨ, ਨਹੀਂ ਤਕਰੀਬਨ 13 14, ਹਾਂ, 12 ਵਾਲਾ ਘੱਟ ਹੀ ਕੱਢਦੇ ਆ।
ਹਰ ਇੱਕ ਦੇ 14 ਜੀ, ਤਕਰੀਬਨ 13 14 ਹੁੰਦੇ ਆ ਜੀ। ਜੀ ਜੀ ਜੀ। ਅੱਖਾਂ ਇਹਨਾਂ ਦੀਆਂ ਚਿੱਟੀਆਂ ਹੀ ਹੁੰਦੀਆਂ ਜੀ,
ਹਾਂਜੀ, ਤਕਰੀਬਨ ਨਾ ਖੱਟੀ ਨਾ ਸ਼ਾਹ ਅੱਖਾਂ ਤਕਰੀਬਨ ਹੀ ਚਿੱਟੀਆਂ ਦੀ ਕੱਢਦੇ ਆ।
ਖੱਟੀ ਦਾ ਨਹੀਂ ਕੱਢਦੇ, ਤਕਰੀਬਨ ਚਿੱਟੀ ਨਿਕਲਦੀ ਹੈ ਜੀ। ਜੀ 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 ਜੀ।
ਜੇ ਕਬੂਤਰੀ ਖੱਟੀਆਂ ਦੀ ਮੇਲ ਲਾਂਗੇ ਉਹ ਤਾਂ ਅੱਡ ਗੱਲ ਹੈ,
ਉਹ ਤਾਂ ਅੱਡ ਗੱਲ ਹੈ ਜੀ। ਮਤਲਬ ਜੇ ਆਪਾਂ ਇਹਨਾਂ ਚੋਂ ਮੇਲਾਂਗੇ ਤਾਂ ਇਹ ਥੋੜੇ ਜਿਹੇ ਇਹ ਵਜਨ 'ਚ ਵੀ ਭਾਰੇ ਆ।
ਚਿੱਟੀਆਂ ਦੀ ਕੱਢਦੇ ਆ। ਪੂਰੀ ਨੇ ਜੀ, ਬੱਟੇ ਹੀ ਨੇ।
ਹਾਂ ਹਾਂ, ਵਜਨ 'ਚ ਵੀ ਕਾਫੀ ਭਾਰੇ ਆ।
ਹਾਂਜੀ
ਤੇ ਆ ਜਿਹੜੇ ਸਾਈਡਾਂ ਵਾਲੇ ਇਹਨਾਂ ਦੀਆਂ ਕਲੀਆਂ ਬੜੀਆਂ ਨਰਮ ਤੇ ਪਤਲੀਆਂ ਜੀ, ਕਾਫੀ ਪਤਲੀਆਂ ਜੀ।
ਹਾਂਜੀ, ਪਤਲੀ ਕਬੂਤਰ ਬਹੁਤ ਚੰਗੇ ਨੇ।
ਸੋ ਇਹ ਹੈ ਜੀ ਗਾਲੜ। ਗਾਲੜਾਂ ਬਾਰੇ ਇੱਕ ਹੋਰ ਸੁਣਿਆ ਗਿਆ ਸੀ, ਉਹ ਇੱਥੇ ਸ਼ਾਇਦ ਲਾਲ ਗਲਾ ਵੀ ਕੱਢਦੇ ਸੀ ਜਾਂ ਨਹੀਂ ਕੱਢਦੇ ਸੀ ਜੀ ਲਾਲ ਗਲਾ?
ਉਹ ਜਿਹੜਾ ਸੀ ਜਸਵੀਰ ਕੋਲ, ਉਹਦੇ ਸੀ ਐ ਮੈਨੂੰ ਲੱਗਦਾ, ਤਾਂ ਹੀ ਉਹਦਾ ਗਾਲੜ ਰੱਖਿਆ।
ਜੀ, ਉਹਨਾਂ ਦੇ ਲਾਲ ਗਲਾ।
ਹਾਂਜੀ,
ਠੀਕ ਹੈ ਜੀ, ਹਾਂ ਹਾਂ ਠੀਕ, ਉਹੀ ਸੀ ਨਾ ਵੀ ਇੱਥੋਂ ਇੰਨਾ ਇੰਨਾ ਸਿਰ ਜੀ,
ਇਹ ਜਸਵੀਰ ਦਾ ਸੀ ਜਿਹੜਾ ਗਾਲੜ, ਉਹਦਾ ਇਹ ਸਿਰੋਂ ਪੁੱਤ ਹੈ, ਵੱਡੇ ਗਾਲੜ ਦਾ ਆਪਦਾ ਹੈ, ਆਪਦਾ ਆਪ ਤਾਂ ਹੁਣ ਉਹ ਮਰ ਗਿਆ।
ਵੱਡੇ ਗਾਲੜ ਦਾ ਆਪਦਾ ਹੈ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਇਹ ਵੀ ਛੱਡੋ। ਹੋਰ ਆਪਣਾ ਕੋਈ ਕਬੂਤਰ ਨਸਲ ਹੈ ਜਿਹੜੀ ਕੋਈ ਆਪਣੇ ਕੋਲੇ ਬਾਜ਼ੀਆਂ,
ਮੇਨ ਇਹੀ ਆ ਗਏ ਬੰਸੇ ਵਾਲਾ ਵੱਡਾ ਇੱਧਰ ਹੈਗਾ ਜਾਂ ਕਬੂਤਰੀ?
ਜਿਹੜਾ ਆਪਣੇ ਕੋਲੇ ਬਾਜ਼ੀਆਂ ਜਿੱਤਿਆ ਸੀ ਤੁਹਾਡਾ ਇੱਕ ਮਸ਼ਹੂਰ ਹੋਇਆ ਸੀ ਨਾ ਕਬੂਤਰ, ਕੀ ਨਾਮ ਸੀ ਉਹਦਾ, ਲੋਕਰ। ਕੋਈ ਲੋਕਰ ਚੋਂ ਅੱਗੇ ਨਸਲ ਹੈਗੀ ਆਪਣੇ ਕੋਲੇ?
ਹਾਂਜੀ, ਨਹੀਂ ਜੀ, ਨਾ ਮੈਨੂੰ ਆ ਗਾਲੜਾਂ ਤੇ ਸ਼ੱਕ ਹੈ
ਲੋਕਰ ਚੋਂ ਨਹੀਂ ਬਚੀ? ਠੀਕ ਹੈ ਜੀ।
ਵੀ ਇਹ ਹੋਣੇ
ਇਹ ਵੀ ਪੂਰੇ ਕਲੋਜ਼ ਕਰਕੇ ਇੱਕ ਵਾਰੀ। ਇੱਕ ਤਾਂ
ਜ਼ਿਆਦਾ ਤੌਰ ਤੇ ਤਾਂ ਗਾਲੜ ਹੀ ਨਹੀਂ
ਗਾਲੜ ਜ਼ਿਆਦਾਤਰ ਰਾਜਨ ਵਾਲੇ, ਠੀਕ ਹੈ,
ਰਾਜਨ ਵਾਲੇ,
ਰਾਜਨ।
ਬੰਸੇ ਵਾਲੇ, ਹਾਂ, ਤਾਰੀ ਕੇ ਗਾਲੜ ਤੋਂ ਬਿਨਾਂ ਵੀ ਤਾਰੀ ਕੇ ਕਬੂਤਰ ਹੈਗੇ ਨੇ ਇੱਥੇ।
ਬੰਸੇ ਵਾਲੇ ਆ ਗਏ ਜੀ। ਇਹ ਸਾਰੇ ਬੱਚੇ ਐਤਕੀ ਕਢਾਏ ਆ,
ਹਾਂਜੀ।
ਹਾਂਜੀ,
ਅੱਡੇ ਲਾ ਲਏ ਪੂਰੇ ਆਪਾਂ। ਠੀਕ ਹੈ ਜੀ।
ਆਹ ਡੱਬੀ ਕਿਹੜੇ ਚੋਂ ਆਈ?
ਇਹ ਤਾਂ ਵੈਸੇ ਹੀ ਹੋਊਗੀ ਜੀ ਕਾਲੇ, ਹਨਾ?
ਫੈਂਸੀ ਹੈ।
ਹਾਂਜੀ।
ਇੱਕ ਜਿਹੜੀ ਉੱਪਰ ਬੈਠੀ ਹੈ ਉਹ ਉੱਪਰ ਕਾਠੀ, ਅੱਛਾ ਉਹ ਇਹਨਾਂ ਚੋਂ ਹੀ ਹੈ।
ਕਾਲੀ ਚੀਨੀ ਉਹ ਇਹਨਾਂ ਚੋਂ ਹੀ ਆ ਜਾਂਦੀ ਹੈ, ਔਲਾਦ ਜੀਆਂ ਚੋਂ।
ਠੀਕ ਹੈ ਜੀ, ਉਹਦਾ ਸ਼ੌਕੀਆ ਵੈਸੇ, ਇਹ ਸ਼ੌਕੀਆ ਵਾਸਤੇ ਵੈਸੇ ਤੁਸੀਂ ਬੱਚੇ ਬੁਲਾਉਣ ਨੂੰ ਰੱਖੇ ਹੋਏ ਆ ਜੀ।
ਹਾਂਜੀ, ਇਹ ਤਿੰਨ ਚਾਰ ਕੁ ਬਸ ਰੱਖ ਲਈਏ। ਹਾਂਜੀ, ਬੱਚੇ ਵੀ ਕਢਾ ਲੈਂਦੇ ਆ।
ਠੀਕ ਹੈ ਜੀ। ਇੱਕ ਆ ਮੌਜੀ ਬੈਠੀ ਹੈ ਜੀ, ਕੋਚਰ ਮੌਜੀ, ਇੱਧਰ ਥੱਲੇ ਲਿਆਓ ਜੀ। ਆਹ ਕੋਚਰ ਮੌਜੀ ਪਹਿਲੀ ਆ ਖੁਰਕੀ ਜਾ ਰਹੀ ਹੈ। ਇਹ ਕਿਹੜਿਆਂ ਚੋਂ ਹੈ ਜੀ ਕੋਚਰ ਮੌਜੀ?
ਇਹ ਵੀ ਗਾਲੜਾਂ ਦੀ।
ਇਹ ਵੀ ਗਾਲੜਾਂ ਚੋਂ ਹੈ।
ਹਾਂਜੀ।
ਮਤਲਬ ਕਿ 90% ਗਾਲੜ
ਨਹੀਂ, 90 ਤਾਂ ਨਹੀਂ ਆਪਾਂ
90 ਤਾਂ ਨਹੀਂ ਕਹਿ ਸਕਦੇ।
ਜੀ ਜੀ,
ਕਹਿ ਸਕਦੇ, ਦੂਸਰਿਆਂ ਨਾਲੋਂ ਰੱਖ ਲਓ ਮਾੜੇ ਜਿਹੇ ਵੱਧ ਹੈਗੇ, 50% ਕਹਿ ਲਓ।
ਵੀ 50% ਇਹਨਾਂ ਚ ਆਪਣੇ ਕੋਲ ਗਾਲੜ ਹੈ ਜੀ।
ਹਾਂਜੀ, ਹਾਂ ਹਾਂ,
ਜੀ ਜੀ ਜੀ।
ਚੰਗੇ ਉੱਡ ਜਾਂਦੇ ਨੇ ਬਹੁਤ ਹੈ।
ਠੀਕ ਹੈ ਜੀ। ਗਾਲੜ ਜਿਹੜੇ ਜ਼ਿਆਦਾ ਚਿਰ ਮਤਲਬ ਇੱਕ ਚਿੱਟੀਆਂ ਅੱਖਾਂ ਦੇ ਆ ਜੀ?
ਚਿੱਟੀਆਂ ਦੇ।
ਚਿੱਟੀਆਂ ਦੇ। ਇਹ ਵੀ ਮਤਲਬ ਮਿੱਠੇ ਕਬੂਤਰ ਆ ਜਾਂ ਕੌੜੇ ਆ ਜਾਂਦੇ ਥੋੜੇ ਜਿਹੇ ਲੱਗਣ ਲੱਗਣ ਚ ਛਤਰੀ ਤੇ ਘੱਟ ਆਉਂਦੇ ਆ ਜਾਂ ਹੋਰ ਆ ਜਿਹੜੇ
ਨਹੀਂ ਜੀ, ਮਿੱਠੇ ਆ। ਨਹੀਂ ਨਹੀਂ,
ਨਹੀਂ ਜੀ, ਮਿੱਠੇ,
ਇਹ ਗਾਲੜ ਮਿੱਠੇ ਆ?
ਬਹੁਤ ਸਾਰੇ ਪੱਖੋਂ ਹੀ ਠੀਕ ਨੇ ਇਹ,
ਵਧੀਆ ਰਿਜ਼ਲਟ ਆਇਆ ਜੀ।
ਠੀਕ ਹੈ ਜੀ।
ਨਿਕਲਦੇ ਬਾਹਰੋਂ ਬਹੁਤ ਘੱਟ ਨੇ।
ਜੀ ਜੀ ਜੀ। ਉਹ ਪਿੱਛੇ ਬੈਠਾ ਹੋਇਆ ਰੱਤਾ ਕਬੂਤਰ
ਇਹ ਵੀ ਧੰਨੇ ਦੇ ਕਬੂਤਰਾਂ 'ਚ।
ਧੰਨੇ ਦੇ ਕਬੂਤਰਾਂ ਚੋਂ ਆ।
ਹਾਂਜੀ ਹਾਂ।
ਇਹ ਤੁਸੀਂ ਫੜ ਕੇ ਨਾ ਸਾਨੂੰ ਕਲੋਜ਼ ਕਰਕੇ ਦਿਖਾਓ ਜਿਹੜਾ ਇਹ ਪਿਓਰ ਅਸਲ ਆ ਗਈ ਜੀ ਅੱਖ ਪੂਰੀ ਕਲੋਜ਼, ਲਾਲ, ਮਤਲਬ ਇਹਦਾ ਪੂਰਾ ਲਾਲ ਗਲਾ ਹੈ ਜੀ। ਤੇ
ਹਾਂ ਜੀ, ਪੂਰਾ ਪੂੰਝਾ ਵੀ ਪੂਰਾ ਕੱਢ ਦਿੰਦੇ ਆ ਵਿੱਚੋਂ।
ਪੂਛ ਜਿਹੜੀ ਹੈ ਵਿੱਚੋਂ ਭੂਰੀ ਕੱਢਦੇ ਆ ਜੀ। ਇਹਨਾਂ ਦੇ ਜਿਹੜੇ ਪੰਜੇ ਆ ਬੜੇ ਛੋਟੇ ਛੋਟੇ ਆ ਜੀ।
ਇਹ। ਹਾਂ ਜੀ, ਨੌਂਦਰਾਂ ਵੀ ਕਾਲੀਆਂ ਨੇ ਜੀ।
ਭੂਰੀ ਨੌਂਦਰਾਂ ਕਾਲੀਆਂ ਜੀ ਇਸ ਕਬੂਤਰ ਦੀਆਂ ਬਿਲਕੁਲ। ਤੇ ਬੱਚੇ ਇਹ ਲਾਲ ਚੀਨੇ ਵੀ ਕੱਢਦੇ ਹੋਣੇ ਆ ਜੀ?
ਲਾਲ ਚੀਨੇ ਵੀ ਕੱਢਦਾ ਜੀ, ਕੱਲੀਆਂ ਟੋਪੀਆਂ ਵਾਲੇ ਵੀ, ਜਿਵੇਂ ਇਹਦੀ ਸ਼ਕਲ ਆ ਜੀ ਉਵੇਂ ਵੀ ਕੱਢਦਾ।
ਜੀ, ਕੱਲੇ ਸਿਰਜੇ ਵੀ ਕੱਢ ਜਾਂਦੇ ਹੋਣਗੇ।
ਹਾਂਜੀ ਹਾਂਜੀ,
ਗੂੜੇ ਲਾਲ ਚੀਨੇ ਵੀ ਜਿਨ੍ਹਾਂ ਦੀਆਂ ਹਿੱਕਾਂ ਪੂਰੀਆਂ ਗੂੜੀਆਂ ਹੋਣ ਉਹ ਵੀ ਕੱਢਦੇ ਹੋਣਗੇ
ਕੱਢ ਜਾਂਦੇ ਆ ਜੀ ਵਿੱਚੋਂ, ਜਿਵੇਂ ਵੀ ਉਹ ਵੱਡਾ ਕਬੂਤਰ ਇੱਥੇ ਫਿਰਦਾ ਸੀਗਾ ਇੱਕ ਖੱਟੀਆਂ ਦਾ ਜੀ, ਉਹ ਬੈਠਾ ਜੀ ਮੁੱਲ ਵਾਲਿਆਂ ਦੇ ਤੋਂ।
ਜੀ। ਹਾਂਜੀ ਹਾਂਜੀ। ਇਹ ਗੋਲੇ ਵੀ ਕੱਢਦੇ ਆ ਵਿੱਚ, ਕਦੇ ਕੱਢਿਆ ਆਪਣੇ ਕੋਲੇ ਗੋਲਾ?
ਨਹੀਂ ਜੀ,
ਨਹੀਂ ਜੀ।
ਗੋਲਾ ਨਹੀਂ ਕੱਢਿਆ ਕਦੇ ਵੀ।
ਨਾ ਜੀ, ਗੋਲਾ ਨਹੀਂ ਕੱਢਿਆ।
ਜੀ ਜੀ। ਗੂੜਾ ਰੱਤਾ ਵੀ ਨਹੀਂ ਕੱਢਿਆ ਕਦੇ?
ਨਾ ਕੱਢੇ।
ਨਾ ਜੀ,
ਅੱਛਾ, ਇਹਨੇ ਗੂੜਾ ਰੱਤਾ ਵੀ ਨਹੀਂ ਕੱਢਿਆ ਆਪਣੇ
ਨਹੀਂ ਜੀ,
ਨਾ ਜੀ, ਆਪਦੇ
ਕੋਲ।
ਕੱਢਿਆ ਨਹੀਂ।
ਨੂੰ ਘੱਟ ਸ਼ਾਇਦ।
ਕਿੰਨੀ ਉਮਰ ਹੋ ਗਈ ਇਸ ਕਬੂਤਰ ਦੀ?
ਇਹ ਤਾਂ ਜੀ ਅਸੀਂ ਛੋਟੇ ਛੋਟੇ ਆਉਂਦੇ ਹੁੰਦੇ, ਬਾਈ ਪ੍ਰਗਟ ਸਾਡੇ ਨਾਲ ਪਹਿਲਾਂ ਆਉਂਦਾ ਹੁੰਦਾ ਸੀ ਤੇ ਫਿਰ ਮੈਂ ਆਉਂਦਾ ਸੀ, ਫਿਰ ਇਹ ਮੁੰਡਾ ਆਉਂਦਾ, ਉਦੋਂ ਪਹਿਲਾਂ ਦਾ ਹੀ ਹੈ ਜੀ ਕਬੂਤਰ।
ਜੀ ਜੀ ਜੀ। ਉਦੋਂ ਪਹਿਲਾਂ ਦੇ ਆ ਜੀ। ਮਤਲਬ ਹੁਣ ਇਹ ਬੱਚੇ ਬੁੱਚੇ ਪੂਰੇ ਵਧੀਆ ਕੱਢਦਾ ਜੀ, ਜਿਹੜੇ ਉਹ ਬੱਚੇ ਬੱਚੇ ਹੀ ਕੱਢੀ ਬੈਠਾ ਜੀ।
ਹਾਂਜੀ, ਕਾਫੀ ਕੱਢਦਾ ਜੀ ਉਹ। ਹਾਂ ਜੀ, ਪੂਰੀ ਵਧੀਆ। ਹਾਂ ਜੀ, ਇਹਨੂੰ ਡਾਇਟ, ਜਦੋਂ ਜਾਨਵਰ ਨੂੰ ਡਾਇਟ ਵਧੀਆ ਮਿਲਦੀ ਹੈ ਜੀ, ਬੱਚੇ ਕੱਢਦਾ ਜੀ,
ਜੀ ਜੀ। ਕਿਉਂ ਹਲੇ ਵੀ ਬਹੁਤ ਵਧੀਆ ਜਾ ਕੇ ਬੈਠਾ ਹੈ, ਤੜਚ ਗਿਆ ਕਬੂਤਰ ਆਪਦੀ ਚ।
ਤੜ 'ਚ ਜਾਂਦਾ ਜੀ। ਆਹ ਦੇਖੋ ਜੀ,
ਦੇਖੋ ਥੋੜਾ ਦਿਖਾਓ ਜੀ ਉਧਰ ਕਿਵੇਂ ਤੜਚ ਕਬੂਤਰ ਫਿਰ ਰਿਹਾ ਆਪਦੀ ਚ ਮਸਤੀ ਦੇ ਵਿੱਚ। ਦੇਖੋ ਤੇ ਹੁਣ ਫਿਰ ਇਹ ਆਪਦੇ ਬੱਚਿਆਂ ਦੇ ਕੋਲ ਜਾਊਗਾ
ਜਿਹੜਾ ਘੋੜੇ ਤੇ ਮਰਦ ਵਾਲੀ ਗੱਲ ਆ ਜੀ, ਬੁੜੇ ਨਹੀਂ ਹੁੰਦੇ ਜੇ ਟਾਈਮ ਤੇ ਖੁਰਾਕ ਮਿਲਦੀ ਰਹੇ।
ਜੀ। ਜੀ। ਦੁਬਾਰਾ ਤੋਂ ਫਿਰ ਇੱਕ ਵਾਰੀ ਸਾਰੇ ਕਬੂਤਰਾਂ ਦੀ।
ਬਾਰੀ ਡਾ ਦੇ ਕਾਲੇ।
ਬਾਈ ਬਾਈ, ਅੱਗੋਂ ਨਾ ਜਾਈਂ, ਇੱਧਰ ਆ ਜਾ।
ਮੈਂ ਉਡਾਉਂਦਾ ਸੀ ਉਧਰੋਂ ਇੱਧਰ ਨੂੰ।
ਕੋਈ ਨਹੀਂ, ਉਡਾਣੇ ਨਹੀਂ ਗੇ।
ਉੜਦਿਆਂ ਜਾਂਦੀ ਆ ਗਈ ਸੀ।
ਕੋਈ ਨਹੀਂ, ਕੋਈ ਨਹੀਂ। ਹੁਣ।